ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਬਟਾਲਾ ਪੁਲਿਸ ਨੇ ਫਿਰੌਤੀ ਦੀ ਮੰਗ ਕਰਨ ਵਾਲੇ ਅਤੇ ਇੱਕ ਦੁਕਾਨ ਤੇ ਗੋਲੀਆਂ ਚਲਾਉਣ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਸਬੰਧ ਵਿੱਚ ਬਟਾਲਾ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਪਿਛਲੇ ਮਹੀਨੇ ਦੀ 24 ਅਤੇ 25 ਤਾਰੀਖ ਨੂੰ ਪਰਮਿੰਦਰ ਸਿੰਘ ਨਾਮ ਦੇ ਇੱਕ ਵਿਅਕਤੀ ਨੂੰ ਧਮਕੀ ਮਿਲੀ ਸੀ। ਇੱਕ ਵਿਦੇਸ਼ੀ ਨੰਬਰ ਤੋਂ ਕਾਲ ਕਰਕੇ ਉਸ ਕੋਲੋਂ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ। ਫਿਰੌਤੀ ਮੰਗਣ ਵਾਲੇ ਨੇ ਕਿਹਾ ਸੀ ਕਿ ਉਹ ਜੈਸਲ ਚੰਬਲ ਬੋਲਦਾ ਹੈ। ਐਸਐਸਪੀ ਨੇ ਦੱਸਿਆ ਹੈ ਕਿ ਪਰਮਿੰਦਰ ਸਿੰਘ ਦੀ ਰੈਡੀਮੇਡ ਕੱਪੜਿਆਂ ਦੀ ਦੁਕਾਨ ਹੈ, ਜਿਹੜੀ ਕਿ ਘੈਂਟ ਕੁਲੈਕਸ਼ਨ ਦੇ ਨਾਮ ਦੇ ਨਾਲ ਜਾਣੀ ਜਾਂਦੀ ਹੈ। ਇਹ ਦੁਕਾਨ ਫਤਿਹਗੜ੍ਹ ਚੂੜੀਆਂ ਦੇ ਵਿੱਚ ਹੈ। ਉਹਨਾਂ ਨੇ ਅੱਗੇ ਦੱਸਿਆ ਹੈ ਕਿ ਪਿਛਲੇ ਮਹੀਨੇ ਦੀ ਆਖਰੀ ਤਾਰੀਖ ਨੂੰ ਫਤਿਹਗੜ੍ਹ ਚੂੜੀਆਂ ਦੇ ਦਸਤੂਰ ਏ ਦਸਤਾਰ ਨਾਮ ਦੀ ਦੁਕਾਨ ਤੇ ਵੀ ਫਾਇਰਿੰਗ ਹੋਈ ਸੀ। ਇਹ ਪਰਮਿੰਦਰ ਸਿੰਘ ਦੀ ਦੁਕਾਨ ਘੈਂਟ ਕੁਲੈਕਸ਼ਨ ਦੇ ਨਾਲ ਦੀ ਹੀ ਦੁਕਾਨ ਹੈ, ਜਿਸ ਦੇ ਕੋਲੋਂ ਫਿਰੌਤੀ ਦੀ ਮੰਗ ਹੋਈ ਸੀ। ਪੁਲਿਸ ਨੇ ਇਹ ਮੁਕੱਦਮੇ ਟਰੇਸ ਕਰਨ ਦੇ ਲਈ ਵੱਖ-ਵੱਖ ਟੀਮਾਂ ਬਣਾਈਆਂ ਸਨ ਤੇ ਹੁਣ ਪੁਲਿਸ ਨੂੰ ਇਹਨਾਂ ਮਾਮਲਿਆਂ ਦੇ ਵਿੱਚ ਵੱਡੀ ਸਫਲਤਾ ਹਾਸਿਲ ਹੋਈ ਹੈ। ਪੁਲਿਸ ਨੇ ਇਹਨਾਂ ਦੋਵਾਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਦਾ ਰਹਿਣ ਵਾਲਾ ਰਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ ਸ਼ਾਮਿਲ ਨੇ। ਹੁਣ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਿਲ ਕੀਤਾ ਜਾਵੇਗਾ। ਐਸਐਸਪੀ ਸੁਹੇਲ ਕਾਸਿਮ ਮੀਰ ਦਾ ਕਹਿਣਾ ਹੈ ਕਿ ਇਹਨਾਂ ਦੇ ਕੋਲੋਂ ਹੁਣ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਮਾਨਯੋਗ ਡੀਜੀਪੀ ਪੰਜਾਬ, ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ, ਜਦੋਂ ਅਸੀਂ ਇੱਕ ਐਕਸਟੋਰਸ਼ਨ ਬੇਸਡ ਫਾਇਰਿੰਗ ਮੋਡਿਊਲ ਦਾ ਪਰਦਾਫਾਸ਼ ਕਰ ਲਿਆ। ਤਾਂ ਉਹਦੇ ਵਿੱਚ ਜਿਹੜੇ ਗਰੋਹ ਦੇ ਜਿਹੜੇ ਮੈਂਬਰਸ ਹੈ, ਉਹਨਾਂ ਨੂੰ ਅਸੀਂ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਬੇਸਿਕਲੀ 24 ਐਂਡ 25 ਜੁਲਾਈ ਨੂੰ ਇੱਕ ਪਰਮਿੰਦਰ ਸਿੰਘ ਨਾਮ ਦਾ ਇੱਕ ਬਿਜ਼ਨਸਮੈਨ ਹੈ, ਜਿਹੜਾ ਕੋਟਲੀ ਸੂਰਤ ਮੱਲੀਆਂ 'ਚ ਰਹਿੰਦਾ ਹੈ। ਤਾਂ ਇਹਦਾ ਰੈਡੀਮੇਡ ਗਾਰਮੈਂਟ ਦੀ ਦੋ ਦੁਕਾਨਾਂ ਹੈਗੀਆਂ, ਇੱਕ ਕੋਟਲੀ ਸੂਰਤ ਮੱਲੀਆਂ 'ਚ, ਇੱਕ ਫਤਿਹਗੜ੍ਹ ਚੂੜੀਆਂ ਦੇ ਵਿੱਚ। ਤਾਂ ਇਹਨੂੰ ਬਾਹਰਲੇ ਇੱਕ ਫੋਰਨ ਨੰਬਰ ਤੋਂ ਥ੍ਰੈਟ ਕਾਲ ਆਈਆਂ ਸੀਗੀਆਂ। ਉਹਦੇ ਵਿੱਚ ਇਹਦੇ ਕੋਲੋਂ 50 ਲੱਖ ਦੀ ਰੰਗਦਾਰੀ ਮੰਗੀ ਗਈ ਸੀਗੀ। ਤਾਂ ਇਹਨੇ 25 ਤਾਰੀਖ ਨੂੰ ਹੀ ਪੁਲਿਸ ਨੂੰ ਸੂਚਨਾ ਦਿੱਤੀ, ਤਾਂ ਉਹਦਾ ਇੱਕ ਮੁਕੱਦਮਾ ਅਸੀਂ ਦਰਜ ਕਰ ਲਿਆ 95/25 under relevant sections of BNS। Kotli Surat Mallian ਥਾਣੇ ਦੇ ਵਿੱਚ ਇਹ ਮੁਕੱਦਮਾ ਦਰਜ ਹੋਇਆ। ਉਸ ਤੋਂ 4-5 ਦਿਨ ਬਾਅਦ 31 ਜੁਲਾਈ ਨੂੰ ਸਵੇਰੇ ਕਰੀਬਨ 11:15 ਵਜੇ ਦੋ ਬੰਦੇ ਆਂਦੇ ਹੈ, ਨਕਾਬਪੋਸ਼ ਮੋਟਰਸਾਈਕਲ ਤੇ ਆਂਦੇ ਹੈ, ਤਾਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਇੱਕ ਦਸਤੂਰੇ ਦਸਤਾਰ ਨਾਮ ਦੀ ਇੱਕ ਦੁਕਾਨ ਹੈ, ਉੱਥੇ ਫਾਇਰਿੰਗ ਕਰਕੇ ਜਾਂਦੇ ਹੈ। ਇਹ ਜਿਹੜੀ ਦੁਕਾਨ ਹੈ, ਇਹ ਬਿਲਕੁਲ ਜਿਹੜਾ ਪਰਮਿੰਦਰ ਸਿੰਘ ਹੈ, ਉਹਦੀ ਕੈਂਟ ਕਲੈਕਸ਼ਨ ਵਾਲੀ ਦੁਕਾਨ ਦੇ ਬਿਲਕੁਲ ਐਡਜੈਸੈਂਟ ਹੈ।
ਤਾਂ ਉਦੋਂ ਚੂੰਕਿ ਫਾਇਰਿੰਗ ਦਸਤੂਰ ਦਸਤਾਰ ਦੁਕਾਨ ਤੇ ਹੋਈ, ਤਾਂ ਉਹਦਾ ਜਿਹੜਾ ਮਾਲਕ ਹੈ ਸਿਮਰਨਜੀਤ ਸਿੰਘ, ਇਹ ਰਣਸੀਕੇ ਤੱਲਾ ਦਾ ਰਹਿਣ ਵਾਲਾ ਹੈ। ਉਹਦੇ ਸਟੇਟਮੈਂਟ ਤੇ ਅਸੀਂ FIR number 98 of 2025 under relevant sections of BNS and Arms Act ਅਸੀਂ ਦਰਜ ਕਰ ਲਿਆ। ਤਾਂ ਚੂੰਕਿ ਇਹ ਇੱਕ ਸੀਰੀਅਸ ਇਨਸੀਡੈਂਟ ਸੀਗਾ, ਤਾਂ ਉਦੋਂ ਅਸੀਂ ਫਿਰ ਟੀਮਸ ਬਣਾਈ under supervision of SP D Batala. ਤਾਂ ਇਹਨਾਂ ਦੇ ਨਾਲ ਆਪਣੀ DSP Fatehgarh Churian, SHO Fatehgarh Churian and also ਸਾਡੇ ਜਿਹੜੇ CIA incharge ਹੈ। ਤਾਂ over a period of 4-5 days consistently ਇਹਦੇ ਵਿੱਚ human int and technical int generate ਕਰਕੇ ਅਸੀਂ ਇਹਦੇ ਵਿੱਚ ਜਿਹੜੇ ਮੁਲਜ਼ਮ ਹੈ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ। ਤਾਂ ਵਨਸ ਦੇ ਵਰ ਆਈਡੈਂਟੀਫਾਈਡ, ਉਸ ਤੋਂ ਬਾਅਦ ਫਿਰ ਅੱਜ ਇਹਨਾਂ ਦੀ ਗ੍ਰਿਫਤਾਰੀ ਹੋਈ। ਇਹਦੇ ਵਿੱਚ ਜਿਹੜੇ ਮੁਲਜ਼ਮ ਮੌਕੇ ਤੇ ਆਏ ਸੀਗੇ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ, ਇੱਕ ਦਾ ਨਾਮ ਰਵਿੰਦਰ ਸਿੰਘ ਹੈ, ਸਨ ਆਫ ਅਜੀਤ ਸਿੰਘ, ਇਹ ਹੈ ਰੋਡੇਸ਼ਾ ਕਾਲੋਨੀ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹਦੇ ਬਰਖਲਾਫ ਇੱਕ 379 ਬੀ ਦਾ ਇੱਕ ਪੁਰਾਣਾ ਮੁਕੱਦਮਾ ਦਰਜ ਹੈ। ਤਾਂ ਦੂਜਾ ਜਿਹੜਾ ਬੰਦਾ ਹੈ ਜਿਹਨੇ ਮੌਕੇ ਤੇ ਗੋਲੀ ਚਲਾਈ ਸੀਗੀ, ਹਰਪ੍ਰੀਤ ਸਿੰਘ ਉਰਫ ਹੈਪੀ, ਸਨ ਆਫ ਦਵਿੰਦਰਪਾਲ ਸਿੰਘ, ਇਹ ਕੁਨਾਨਪੁਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਹਦੇ ਬਰਖਲਾਫ 307 ਦਾ ਇੱਕ ਮੁਕੱਦਮਾ ਪਹਿਲਾਂ ਦਰਜ ਹੈ। ਤਾਂ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋ ਗਈ, ਅੱਜ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਲਿਆ ਸੀਗਾ। ਉੱਥੇ ਰਿਮਾਂਡ ਲੈ ਕੇ ਜਦੋਂ ਵਾਪਸ ਆ ਰਹੇ ਸੀਗੇ, ਹਰਪ੍ਰੀਤ ਸਿੰਘ ਹੈਪੀ ਨੂੰ ਅਸੀਂ ਵਾਪਸ ਥਾਣੇ ਲੈ ਜਾ ਰਹੇ ਸੀਗੇ, ਤਾਂ ਉਹਦੇ ਵਿੱਚ ਰਸਤੇ ਦੇ ਵਿੱਚ in the Fatehgarh Churian sub division, as DSP ਸਾਹਿਬ ਨੇ ਮੈਨੂੰ ਰਿਪੋਰਟ ਕਰਤਾ ਕਿ ਇਹ ਜਿਹੜਾ ਹੈਪੀ ਹੈ, ਹਰਪ੍ਰੀਤ ਸਿੰਘ happy, he tried to snatch the weapon. ਜਿਹੜੀ ਐਸਕੌਰਟ ਪਾਰਟੀ ਸੀਗੀ ਉਹਦੇ ਵਿੱਚ there was scuffle and he received a gunshot injury in his leg. ਉਸ ਤੋਂ ਬਾਅਦ ਇਹਨੂੰ ਸਿਵਲ ਹਸਪੀਟਲ ਚ ਦਾਖਲ ਕਰਾਇਆ ਗਿਆ, where his condition is stable and he is safe. ਤਾਂ ਇਸ ਵੇਲੇ ਉਹ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈਗਾ। ਇੱਥੇ ਮੈਂ ਇਹ ਵੀ ਐਡ ਕਰਨਾ ਚਾਹੁੰਦਾ ਕਿ ਇਹ ਜਿਹੜਾ ਇਨਸੀਡੈਂਟ ਹੈ, ਇਹਦੇ ਵਿੱਚ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ, ਉਹਨਾਂ ਨੇ ਇਸ ਇਨਸੀਡੈਂਟ ਨੂੰ ਰੈਫਰ ਕੀਤਾ ਸੀਗਾ ਆਪਣੇ ਐਕਸ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ। ਤਾਂ ਇਹਦੇ ਵਿੱਚ ਹੁਣ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਵਿੱਚ ਇਹ ਗੱਲ ਆਈ ਤਾਂ ਲੋਕਲੀ ਹੋਰ ਇੱਕ ਇਹਦੇ ਵਿੱਚ ਇੱਕ ਨੋਡ ਜਾਂ ਇੱਕ ਬੰਦਾ ਅਸੀਂ ਆਈਡੈਂਟੀਫਾਈ ਕਰ ਲਿਆ ਹੈਗਾ, ਜਿਸਨੇ ਸਾਰਾ ਬੇਸਿਕਲੀ ਗਰਾਊਂਡ ਤੇ ਇਹ ਕਰਾਇਆ, who arranged for everything. ਤਾਂ ਉਹਦੀ ਮੈਂ ਸ਼ਨਾਖਤ ਹਜੇ ਉਹ ਡਿਸਕਲੋਜ਼ ਨਹੀਂ ਕਰ ਸਕਦਾ ਫਾਰ ਆਬਵੀਅਸ ਰੀਜ਼ਨਸ। ਤਾਂ ਉਹਨੂੰ ਵੀ ਫੜਨ ਦੇ ਜਿਹੜੇ ਉਪਰਾਲੇ ਉਹ ਪੁਲਿਸ ਦੁਆਰਾ ਕੀਤੇ ਜਾਂਦੇ ਨੇ। ਤਾਂ ਅਖੀਰ ਦੇ ਵਿੱਚ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਵੀ ਚਾਹੁੰਦਾ ਕਿ ਜਿਹੜਾ ਬਟਾਲਾ ਪੁਲਿਸ ਮੁਸਤੈਦ ਹੈ ਐਂਡ ਅਸੀਂ ਵਚਨਬੱਧ ਹੈ ਕਿ ਇਹੋ ਜਿਹੀ ਜਿਹੜੀ ਕੋਈ ਹਰਕਤ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਕਿਸੇ ਬਿਜ਼ਨਸਮੈਨ ਨੂੰ ਜਾਂ ਜਿਹੜਾ ਕਾਰੋਬਾਰੀ ਹੈ ਉਹਨਾਂ ਨੂੰ ਡਰਾਵਾ ਦਿੱਤਾ ਜਾਵੇ ਜਾਂ ਧਮਕੀ ਦਿੱਤੀ ਜਾਵੇ, ਤਾਂ we will deal with such elements with very heavy hand, and ਉਹਦੇ ਵਿੱਚ ਜਿਹੜਾ ਵੀ ਕੋਈ ਬੰਦਾ ਹੋਗਾ ਤਾਂ ਉਹਦਾ ਜਿਹੜਾ ਖਮਿਆਜ਼ਾ ਹੈ ਉਹ ਬਹੁਤ ਭਾਰੀ ਹੋਗਾ, ਤਾਂ ਉਹ ਉਹਨਾਂ ਨੂੰ ਭੁਗਤਣਾ ਪੈਣਾ। Thank you.
Sir, ਹੋਰ ਫਿਰੌਤੀਆਂ ਮੰਗੀਆਂ?
ਇਹ ਫਿਲਹਾਲ ਜਿਹੜਾ ਸਾਡੇ ਕੋਲ ਇਹ ਪਰਮਿੰਦਰ ਸਿੰਘ ਹੀ ਆਏ ਸੀਗੇ, ਉਹਨੇ ਰਿਪੋਰਟ ਕੀਤਾ ਸੀਗਾ ਕਿ 50 ਲੱਖ ਦੀ ਜਿਹੜੀ ਰੰਗਦਾਰੀ ਹੈ ਮੇਰੇ ਕੋਲੋਂ ਮੰਗੀ ਗਈ ਹੈ। ਤਾਂ ਉਹਦੀ ਕੌਗਨੀਜ਼ੈਂਸ ਲੈ ਕੇ ਅਸੀਂ ਇਮੀਡੀਏਟਲੀ ਉਹਦਾ ਪਰਚਾ ਦਰਜ ਕਰ ਲਿਆ ਸੀਗਾ। ਤਾਂ ਫਿਲਹਾਲ ਇਸੀ ਕੇਸ ਦੇ ਵਿੱਚ ਜਿਹੜਾ ਇਹ ਜੈਸਲ ਚੰਬਲ ਨਾਮ ਦਾ ਗੈਂਗਸਟਰ ਹੈ, ਐਜ਼ ਆਫ now ਉਹ ਯੂਐਸ 'ਚ ਬੈਠਾ ਹੈ, ਉਹਨੇ ਇਹ ਫਿਰੌਤੀ ਮੰਗੀ ਸੀਗੀ।
ਇੱਕ ਅਸਲਾ ਵੀ ਬਰਾਮਦ ਹੋਇਆ?
ਹਜੇ ਅਸੀਂ ਚੂੰਕਿ ਹੁਣੇ ਅਸੀਂ ਰਿਮਾਂਡ ਲੈ ਲਿਆ ਹੈ ਇਹਨਾਂ ਕੋਲੋਂ, 5 ਦਿਨ ਦਾ ਸਾਡੇ ਕੋਲ ਰਿਮਾਂਡ ਹੈਗਾ, ਤਾਂ ਡਿਊਰਿੰਗ ਦਾ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਜਿਹੜੇ ਉਹ ਅਸਲੇ ਵੀ ਰਿਕਵਰ ਕਰਾਂਗੇ।
ਜੈਸਲ ਚੰਬਲ ਦਾ ਗੈਂਗਸਟਰ ਜੱਗੂ ਦੇ ਨਾਲ ਕੋਈ ਰਿਲੇਸ਼ਨ?
ਨਹੀਂ, ਇਹੋ ਜੀ ਕੋਈ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਕੋਈ ਲਿੰਕ ਸਾਡਾ ਸਾਹਮਣੇ ਨਹੀਂ ਆਇਆ। ਤਾਂ ਬਲਕਿ ਜਿਹੜਾ ਇਹ ਜੈਸਲ ਹੈ, he is in US, ਉਹ ਉਥੋਂ ਆਪਰੇਟ ਕਰਦਾ ਪਿਆ। ਇਵਨ ਜਿਹੜਾ ਬੰਦਾ ਜਿਹਦੇ ਰਾਹੀਂ ਇਹ ਕਰਾ, he is from Tarn Taran also, ਜੋ ਜੈਸਲ ਵੀ ਤਰਨਤਾਰਨ ਦਾ ਹੈਗਾ। ਤਾਂ ਅਸੀਂ ਉਸ ਬੰਦੇ ਨੂੰ ਫੜਨ ਦਾ ਵੀ ਸਾਡਾ ਉਪਰਾਲਾ ਚੱਲਦਾ ਪਿਆ।
ਸਰ, ਪਹਿਲੇ ਵੀ ਕਦੀ ਜੈਸਲ ਦੀ ਕੋਈ ਇਹੋ ਜਿਹੀ ਥ੍ਰੈਟ ਕਾਲ ਆਪਣੇ ਪੁਲਿਸ ਡਿਸਟ੍ਰਿਕਟ ਦੇ ਵਿੱਚ ਇਹੋ ਜਿਹੀ?
ਬਟ ਜੈਸਲ ਬੜਾ ਨੋਟੋਰੀਅਸ ਗੈਂਗਸਟਰ ਹੈ, ਤਾਂ ਉਹ ਕਰਦਾ ਰਹਿੰਦਾ, ਤਰਨਤਾਰਨ ਦੇ ਵਿੱਚ ਕਾਫੀ ਐਕਟਿਵ ਹੈ। ਤਾਂ over a period of time ਉਸਨੇ ਆਪਣਾ ਜਿਹੜਾ ਇਹ ਦਬਦਬਾ ਉਹ ਕੋਸ਼ਿਸ਼ ਕਰਦਾ ਕਿ ਇੱਥੇ ਬਾਰਡਰ ਏਰੀਆ ਦੇ ਵਿੱਚ ਬਣਾਉਣ ਦਾ, ਤਾਂ ਉਹਦੇ ਤਹਿਤ ਹੀ ਉਹਨੇ ਥ੍ਰੈਟ ਕਾਲਸ ਕੀਤੀਆਂ ਹੈਗੀਆਂ।